ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀ ਅੱਜ ਝਾੜ ਝੜਈਆ ਕਰਨ। ਕਈ ਦਿਨ ਹੋ ਗਏ ਝਾੜ ਝੜਈਆ ਕਰ ਨਹੀਂ ਹੋਇਆ ਤੇ ਬਾਕੀ ਮਿੱਟੀ ਮੁੱਟੀ ਜੀ ਬਹੁਤ ਆਈ ਪਈ ਸੀ। ਮੈਂ ਕਿਹਾ ਚੱਲ ਅੱਜ ਆਪਾਂ ਝਾੜ ਝੜਈਆ ਸ਼ੁਰੂ ਕਰ ਦਿੰਦੇ ਹਾਂ। ਲਓ ਜੀ, ਆਪਾਂ ਸਾਰੀਆਂ ਕੰਸਾਂ ਸਾਫ਼ ਕਰਤੀਆਂ ਸੀਗੀਆਂ ਤੇ ਬਾਕੀ ਆ ਬਾਬਿਆਂ ਦੀ ਕੰਸ ਇਹ ਵੀ ਸਾਫ਼ ਕਰਤੀ ਸੀਗੀ ਤੇ ਬਾਕੀ ਦੂਏ ਕਮਰਿਆਂ ਦੀਆਂ ਵੀ ਆਪਾਂ ਸਾਰੀਆਂ ਕੰਸਾਂ ਸਾਫ਼ ਕਰਤੀਆਂ ਸੀਗੀਆਂ ਤੇ ਟਾਕੀਆਂ, ਦਰਵਾਜ਼ੇ ਵੀ ਐਨ ਸਾਫ਼ ਕਰਤੇ ਸੀ, ਕਿਉਂਕਿ ਬਹੁਤ ਜ਼ਿਆਦਾ ਮਿੱਟੀ ਪਈ ਪਈ ਸੀ ਇਹਦੇ ਕਰਕੇ।
ਲਓ ਜੀ, ਕੰਸਾਂ ਕੁੰਸਾਂ ਆਪਾਂ ਸਾਰੀਆਂ ਸਾਫ਼ ਕਰ ਲਈਆਂ ਸੀਗੀਆਂ ਅਤੇ ਇਹ ਆਪਣੀ ਵੀਡੀਓ ਦੂਸਰੇ ਦਿਨ ਦੀ ਆ, ਕਿਉਂਕਿ ਉਸ ਦਿਨ ਫਿਰ ਮਤਲਬ ਕਿ ਕੱਲ੍ਹ ਜਦ ਮੈਂ ਸਾਫ਼ ਸਫਾਈ ਕਰਨ ਲੱਗ ਗਈ ਸੀਗੀ, ਫਿਰ ਮੈਨੂੰ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਅਤੇ 1-1:30 ਵੱਜ ਗਿਆ ਸੀ। ਇਹਦੇ ਕਰਕੇ ਉਦੋਂ ਮਗਰੋਂ ਆਪਣੇ ਤੋਂ ਵੀਡੀਓ ਬਣਾ ਨਹੀਂ ਹੋਈ ਅਤੇ ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ। ਅਤੇ ਲਓ ਜੀ, ਆਪਾਂ ਹੁਣ ਬੈੱਡ ਸਾਫ਼ ਕਰ ਦਈਏ, ਕਿਉਂਕਿ ਬੈੱਡਾਂ 'ਤੇ ਮਿੱਟੀ ਮੁੱਟੀ ਜੀ ਕਾਫੀ ਆ ਜਾਂਦੀ ਆ, ਅਤੇ ਸਾਫ਼ ਕਰ ਦਈਏ ਅਤੇ ਨਾਲੇ ਆਪਾਂ ਬੈੱਡ 'ਤੇ ਝਾੜ ਸਮਾਰ ਕੇ ਚਾਦਰ ਵਿਛਾ ਦਈਏ। ਲਓ ਜੀ, ਆਪਾਂ ਬੈੱਡ ਵੀ ਸਾਫ਼ ਕਰਤੇ ਸੀਗੇ ਅਤੇ ਬੈੱਡਾਂ ਦੇ ਜਿਹੜੇ ਗੱਦੇ ਸੀਗੇ ਉਹ ਵੀ ਸਾਫ਼ ਸੂਫ ਕਰਤੇ ਸੀ, ਝਾੜਤੇ ਸੀਗੇ ਚੰਗੀ ਤਰ੍ਹਾਂ, ਅਤੇ ਬਾਕੀ ਬੈੱਡ ਦੀ ਚਾਦਰ ਵੀ ਆਪਾਂ ਝਾੜ ਕੇ ਵਿਛਾਤੀ ਸੀਗੀ। ਅਤੇ ਬਾਕੀ ਹੁਣ ਆਪਾਂ ਲੱਗੇ ਹਾਂ ਝਾੜੂ ਮਾਰਨ। ਲਓ ਜੀ, ਹੁਣ ਆਪਣਾ ਸਾਰਾ ਸੁੰਬਰਨੇ ਦਾ ਨਿਬੜ ਗਿਆ ਸੀ ਅਤੇ ਹੁਣ ਆਪਾਂ ਲਾਉਂਦੇ ਹਾਂ ਪੋਚਾ।
ਲਓ ਜੀ, ਉੱਧਰ ਆਪਣਾ ਪੋਚਿਆਂ ਦਾ ਨਿਬੜ ਗਿਆ ਸੀਗਾ ਤੇ ਫਿਰ ਮੈਂ ਇੱਧਰ ਆ ਗਈ ਤੇ ਬਾਕੀ ਥੈਲੇ ਪਏ ਸੀਗੇ, ਕਾਫੀ ਵਿਹਲੇ ਹੋ ਗਏ ਸੀ ਚੋਕਰ ਦੇ, ਤੇ ਇਹਨਾਂ ਨੂੰ ਆਪਾਂ ਧੋ ਸਮਾਰ ਦਿੰਨੇ ਆ ਸੁਕਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਰੱਖ ਦੇਵਾਂਗੇ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ।